ਹਾਂਜੀ ਰਾਣਾ ਸਾਹਿਬ, ਇਹ ਪਿੰਡ ਦਾ ਨਾਂ ਕੀ ਹੈ ਜੀ?
ਇਹਦਾ ਨਾਂ ਸਰ ਬਾਲੇਵਾਲ ਹੈ ਪਿੰਡ।
ਅੱਛਾ ਜੀ।
ਪਰ ਹੁਣ ਇਹਦੀਆਂ ਦੋ, ਬਹੁਤ ਬੜਾ ਪਿੰਡ ਹੈ ਇਹ ਚੌਧਰੀਆਂ ਦਾ।
ਜੀ।
ਇਹ ਦੋ, ਇਹਦੀਆਂ ਪੰਚਾਇਤਾਂ ਦੋ ਬਣ ਗਈਆਂ। ਪਿੰਡ ਬੜਾ ਹੈ। ਕਹਿੰਦੇ ਆ ਵੀ ਡਿਵੈਲਪਮੈਂਟ ਨਹੀਂ ਹੁੰਦੀ ਇੱਕ ਪੰਚਾਇਤ 'ਚ ਨਾ। ਦੋ, ਆਬਾਦੀ ਜ਼ਿਆਦਾ ਹੋਣ ਕਰਕੇ ਦੋ ਪੰਚਾਇਤਾਂ ਬਣ ਗਈਆਂ। ਇਹ ਜਿੱਥੇ ਬੈਠੇ ਹਾਂ ਅਸੀਂ, ਇਹ ਆਬਾਦੀ ਘਰਾਠੀਆਂ।
ਆਬਾਦੀ ਘਰਾਟੀਆਂ।
ਆਬਾਦੀ ਘਰਾਠੀਆਂ ਹੀ ਪੰਚਾਇਤ ਦਾ ਨਾਮ ਹੈ।
ਅੱਛਾ।
ਬਾਲੇਵਾਲ ਦੀ ਆਬਾਦੀ, ਕਿਉਂਕਿ ਬਾਲੇਵਾਲ ਹੈ ਇੱਕ, ਇੱਕ ਆਬਾਦੀ ਘਰਾਠੀਆਂ, ਦੋ ਪੰਚਾਇਤਾਂ ਬਣ ਗਈਆਂ।
ਆਹ ਦੇਖੋ ਜੀ, ਘਰਾਟ ਤਾਂ ਰਹੇ ਨਹੀਂ, ਪਰ ਪਿੰਡ ਦਾ ਨਾਂ ਹੈ ਆਬਾਦੀ ਘਰਾਠੀਆਂ। ਪੂਰੀ ਗੱਲਬਾਤ ਸੁਣਿਓ, ਬਹੁਤ ਜ਼ਬਰਦਸਤ ਹੈ। ਹਾਂਜੀ ਰਾਣਾ ਸਾਹਿਬ, ਮੈਂ ਵਿੱਚ ਟੋਕਤੀ ਗੱਲ, ਮੈਂ ਕਿਹਾ ਦੱਸ ਦਈਏ ਵੀ ਆਬਾਦੀ ਘਰਾਠੀਆਂ 'ਚ ਬੈਠੇ ਜੀ, ਸਰਪੰਚ ਸਾਹਿਬ ਵੀ ਬੈਠੇ, ਸਾਬਕਾ ਸਰਪੰਚ ਬੈਠੇ ਜੀ। ਇੱਕ ਵਾਰੀ ਸਭ ਤੇ ਕੈਮਰਾ ਪਾ ਦਿਓ ਜੀ। ਆਹ ਦੇਖੋ ਜੀ, ਗੱਲਾਂ ਬਾਤਾਂ ਹੋਣਗੀਆਂ ਜੀ। ਅੱਛਾ ਰਾਣਾ ਸਾਹਿਬ, ਆਬਾਦੀ ਘਰਾਠੀਆਂ, ਘਰਾਟ ਹੈ ਨਹੀਂ, ਪਰ ਪਿੰਡ ਦਾ ਨਾਂ ਆਬਾਦੀ ਘਰਾਠੀਆਂ ਜੀ।
ਸਰ, ਇਸ ਤਰ੍ਹਾਂ ਹੈ, ਇਹ ਦੇਖਿਆ ਵਾ ਤਾਂ ਮੈਂ ਵੀ ਨਹੀਂ, ਸੁਣਿਆ ਵਾ। ਪਹਿਲਾਂ ਤਾਂ ਇਹ ਪਿੰਡ ਨਾ ਜੰਗਲ ਦੇ ਵਿੱਚ ਹੁੰਦਾ ਤਾ, ਚੋਅ ਹੈ। ਉਹਦੇ ਵਿੱਚ ਹੁੰਦਾ ਤਾ, ਹੁਣ ਹੌਲੀ ਹੌਲੀ ਆਪਣੇ ਖੇਤਾਂ 'ਚ ਆ ਗਏ। ਇੱਥੇ ਕਹਿੰਦੇ ਆ ਕਿਤੇ ਘਰਾਟ ਚੱਲਦੇ ਹੁੰਦੇ, ਪਨ ਚੱਕੀ ਕਹਿੰਦੇ ਉਹਨੂੰ।
ਅੱਛਾ।
ਪਾਣੀ ਨਾਲ ਚੱਲਣ ਵਾਲੀ ਬੜੀ ਚੱਕੀ। ਆਟਾ ਪੀਸਣ ਵਾਲੀ। ਜੀ। ਉਹ ਕਿਸੇ ਵੇਲੇ ਚੱਲਦੇ ਤੇ, ਈਸ਼ਵਰ ਜਾਣੇ ਦਰਿਆ ਨੇ ਰਸਤਾ ਬਦਲਿਆ ਜਾਂ ਖੱਡ 'ਚ ਤੇ।
ਅੱਛਾ।
ਕਿਉਂਕਿ ਦਰਿਆ ਜਿਹੜੇ ਹੈ ਨਾ, ਉਹ ਵੀ ਆਪਣੀ ਫਲੋ, ਜਿਹੜੇ ਰਸਤਾ ਜਿਹੜਾ ਨੀਵੇਂ ਪਾਸੇ ਨੂੰ ਜਾਈ ਜਾਂਦੇ ਆ। ਆਪਣਾ ਵਹਿਣ ਬਦਲੀ ਜਾਂਦੇ। ਈਸ਼ਵਰ ਜਾਣੇ, ਹੁਣ ਸਾਨੂੰ ਨਹੀਂ ਪਤਾ, ਅਸੀਂ ਸੁਣਿਆ ਵਾ ਵੀ ਇੱਥੇ ਪੱਤਣ ਵੱਜਦਾ ਥਾ, ਇੱਥੇ ਘਰਾਟ ਚੱਲਦੇ ਤੇ।
ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੀ 93 ਸਾਲ ਚ ਮੈਂ ਦਾਖਲ ਹੋ ਗਿਆ।
ਤੁਹਾਡੀ ਉਮਰ ਕਿੰਨੀ ਹੈ ਜੀ?
88 ਸਾਲ।
88 ਸਾਲ। ਆਹ ਦੇਖੋ ਜੀ, ਪਿੰਡ ਦੇ ਬਜ਼ੁਰਗ ਬੈਠੇ ਆ। ਆਹ ਦੇਖੋ ਹੁਣ, ਹੈ ਜੀ।
ਇਹ ਇਹਨਾਂ ਦੇ ਪਿਤਾ ਜੀ ਹੈ ਜੀ, ਮੌਜੂਦਾ
ਇਹ ਜਿਹੜੇ ਮੌਜੂਦਾ ਸਰ। ਹਾਂਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਲੇਖਰਾਜ ਬਜਾੜ ਜੀ।
ਇਹ ਤੁਹਾਡੇ ਪਿਤਾ ਜੀ ਦਾ ਨਾਮ?
ਪੰਚਾਇਤਾਂ ਦੋ ਹੋਈਆਂ ਹੈ। ਜਦ ਇਹਦਾ ਨਾਂ ਆਬਾਦੀ ਘਰਾਠੀਆਂ ਰੱਖ ਲਿਆ, ਮੇਰਾ ਭਾਈ ਥਾ ਸਰਪੰਚ।
ਅੱਛਾ।
ਉਹ ਥੱਲੇ ਵਾਲੇ ਨੂੰ ਕਹਿੰਦਾ, "ਤੂੰ ਥੱਲੇ ਰਹੋ ਸਰਪੰਚ, ਮੈਂ ਉੱਪਰ ਰਹੂੰਗਾ।" ਇਹਦਾ ਨਾਂ ਆਬਾਦੀ ਘਰਾਠੀਆਂ ਰੱਖ ਲਿਆ, ਬਾਲੇਵਾਲ ਪਿੰਡ ਉੱਪਰ ਹੈ।
ਨਾ, ਗੱਲ ਚ ਚੱਲ ਰਹੀ ਘਰਾਟ ਦੀ ਜੀ। ਤੁਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਘਰਾਟ ਘਰੂਟ ਚੱਲਦੇ ਜੀ ਕਦੀ?
ਕਹਿੰਦੇ ਨੇ ਵੀ ਬਜ਼ੁਰਗ ਘਰਾਟ ਹੁੰਦੇ ਤੇ ਕਿਆ ਪਤਾ।
ਅੱਛਾ।
ਆਹੋ।
ਦੇਖੋ ਜੀ, ਪਾਣੀਆਂ ਦੇ ਵਹਿਣ ਬਦਲ ਗਏ ਜੀ। ਇਸ ਗੱਲ ਦੇ ਉੱਤੇ ਹੀ ਗੱਲ ਹੋ ਰਹੀ ਹੈ ਜੀ। ਪਾਣੀਆਂ ਦੇ ਵਹਿਣ ਬਦਲ ਗਏ, ਦਰਿਆਵਾਂ ਦੇ ਵਹਿਣ ਬਦਲ ਗਏ, ਨਦੀਆਂ ਨਾਲਿਆਂ ਦੇ ਵਹਿਣ ਬਦਲ ਗਏ। ਪਿੰਡ ਦਾ ਨਾਂ ਹੈ ਘਰਾਠੀਆਂ, ਘਰਾਟ ਨਹੀਂ ਰਹੇ। ਤੇ ਆਹ ਦੇਖੋ, ਫੇਰ ਗੱਲਬਾਤ ਕਰਦੇ ਆ। ਰਾਣਾ ਸਾਹਿਬ, ਆਹ ਦੇਖੋ, ਕਦੀ ਤਾਂ ਘਰਾਟ ਚੱਲਦੇ ਹੋਣੇ ਜੀ ਇੱਥੇ?
ਬਿਲਕੁਲ ਚੱਲਦੇ ਹੋਣੇ ਜੀ। ਇਹਨਾਂ ਜਿਹੜੀਆਂ ਖੱਡਾਂ ਦੇ ਵਿੱਚ ਨਾ ਇੰਨੇ ਇੰਨੇ ਪਾਣੀ ਚੋਂ ਅਸੀਂ ਲੰਘਦੇ ਰਹੇ ਹਾਂ। ਅੱਛਾ। ਲਗਾਤਾਰ ਖੱਡਾਂ ਚੱਲਦੀਆਂ ਸੀ। ਖੱਡਾਂ ਸਾਰੀਆਂ 'ਚ ਪਾਣੀ ਤੇ। ਹੁਣ ਹੌਲੀ ਹੌਲੀ ਲੈਵਲ ਥੱਲੇ ਚਲੇ ਗਏ। ਉਹ ਹੁਣ ਕੁਛ ਸਾਡੇ ਵਰਗੇ ਬੰਦਿਆਂ ਨੇ ਵੀ ਕਰਤੇ। ਕੁਛ ਵਹਿਣ ਬਦਲਦਾ, ਪਾਣੀ ਆਪਣਾ ਰਸਤਾ ਬਦਲਦਾ, ਦਰਿਆ ਜਿਹੜਾ ਹੈ, ਉਹ ਨੀਵੇਂ ਪਾਸੇ ਨੂੰ ਜਾਈ ਜਾਂਦਾ ਪਾਣੀ। ਹੁਣ ਵੀ ਮੈਨੂੰ ਇੱਕ ਦਿਨ ਕੋਈ ਦੱਸ ਰਿਹਾ ਤਾ ਜੀ, ਮਕਾਰੀ ਦੇ ਬੰਦੇ ਤੇ ਮੈਂ ਪੁੱਛ ਰਿਹਾ ਤਾ ਵੀ ਦੱਸੋ ਪਾਣੀ ਨੇ ਕੋਈ ਨੁਕਸਾਨ ਤਾਂ ਨਹੀਂ ਕੀਤਾ? ਉਹ ਕਹਿੰਦਾ ਜੀ ਦਰਿਆ ਸਾਤੋਂ ਦੂਰ ਚਲ ਗਿਆ। ਜਿਹੜੇ ਹੜ੍ਹ ਆਏ ਸੀ ਪਿੱਛੇ, ਉਹਦੇ ਨਾਲ ਉਹਨੇ ਆਪਣੀ ਸ਼ਕਲ ਬਦਲ ਲਈ ਔਰ ਦਰਿਆ ਨੀਚੇ ਚਲ ਗਿਆ, ਸਾਡੇ ਪਿੰਡ ਬਚ ਗਿਆ। ਅੱਛਾ। ਹੁਣ ਇਸੇ ਤਰ੍ਹਾਂ ਜਿਹੜਾ ਦਰਿਆ ਨਾ, ਉਹ ਹੇਠ ਪਾਸੇ ਜਾਈ ਜਾਂਦਾ। ਇਹ ਸੁਣਿਆ ਹੈ ਅਸੀਂ, ਦੇਖੇ ਨਹੀਂ ਹੈ। ਪਰ ਆਹ ਜਿਹੜੇ ਇਹਨਾਂ ਦੇ ਅੱਗੇ ਘਰ ਹੈ, ਇਹ ਤਾਂ ਸਾਰੇ ਨਾ ਬਾਅਦ ਚ ਆਏ ਉੱਪਰੋਂ। ਅੱਛਾ। ਉਸ ਪੁਰਾਣੀ ਆਬਾਦੀ ਚੋਂ, ਆਪਣੇ ਆਪਣੇ ਖੇਤਾਂ 'ਚ। ਤੇ ਉਹ ਘਰ ਵੀ ਹੈਗੇ ਆ ਉੱਥੇ ਜਿਹਨੂੰ ਆਬਾਦੀ ਘਰਾਠੀਆਂ ਦੇ ਘਰ ਕਹਿੰਦੇ ਆ। ਘਰਾਠੀਆਂ ਦੇ ਘਰ ਕਹਿੰਦੇ, ਉਹ ਵੀ ਹੈਗੇ। 10-15 ਘਰ ਹੈ ਸ਼ਾਇਦ, ਹੁਣ ਜ਼ਿਆਦਾ ਹੋ ਗਏ ਹੋਣੇ।
ਅੱਛਾ, 10-15 ਘਰ ਹੈਗੇ ਆ ਘਰਾਠੀਆਂ ਦੇ।
ਹੈਗੇ ਵੀ ਜਿਨ੍ਹਾਂ ਨੂੰ ਨਾ ਘਰਾਠੀਆਂ ਦੇ ਘਰ ਆਬਾਦੀ ਕਹਿੰਦੇ ਤੇ, ਘਰਾਠੀਆਂ ਦੇ ਘਰ।
ਉਹ ਜਿਹੜੇ ਘਰਾਠੀਆਂ ਦੇ ਘਰ ਹੈ ਜੀ, ਜੇ ਉਹਨਾਂ ਦੀ ਗੱਲ ਕਰੀਏ, ਉਹਨਾਂ 'ਚ ਕੋਈ ਜੀ ਹੈਗਾ ਇਸ ਸਮੇਂ ਆਪਣੇ ਨਾਲ ਇੱਥੇ ਬੈਠਾ ਕੋਈ?
ਇਸ ਟਾਈਮ ਕੋਈ ਨਹੀਂ।
ਇਸ ਟਾਈਮ ਕੋਈ ਨਹੀਂ ਹੈ। ਗੱਲਬਾਤ ਉਹਨਾਂ ਨਾਲ ਵੀ ਕਰਾਂਗੇ। ਘਰਾਟ ਬਾਰੇ ਤੁਸੀਂ ਕੋਈ ਸਰਪੰਚ ਸਾਹਿਬ ਗੱਲ ਸੁਣੀ ਹੈ?
ਅਸੀਂ ਤਾਂ ਜਿਹੜੇ ਸਾਡੇ ਪੁਰਾਣੇ ਸਿਆਣੇ ਆ, ਉਹਨਾਂ ਤੋਂ ਇਹੀ ਸੁਣਿਆ ਹੈ ਵੀ ਇਹਨਾਂ ਨੂੰ ਘਰਾਠੀਆਂ ਦੇ ਘਰ ਤਾਂ ਹੀ ਕਹਿੰਦੇ ਤੇ ਵੀ ਇੱਥੇ ਘਰਾਟ ਸੀਗੇ ਪਹਿਲੇ।
ਅੱਛਾ, ਘਰਾਟ ਸਤਲੁਜ ਤੇ ਚੱਲਦੇ ਸੀਗੇ?
ਨਹੀਂ, ਇਹ ਜਾਂ ਖੱਡ ਤੇ ਚੱਲਦੇ ਸੀ।
ਖੱਡ ਤੇ ਚੱਲਦੇ ਸੀ।
ਖੱਡ ਤੇ ਚੱਲਦੇ ਸੀ।
ਇੰਨਾ ਪਾਣੀ ਹੁੰਦਾ ਸੀ ਖੱਡ 'ਚ?
ਹਾਂ, ਖੱਡ 'ਚ ਇੰਨਾ ਪਾਣੀ ਸੀਗਾ। ਹਜੇ ਵੀ ਸਾਡੀਆਂ ਖੱਡਾਂ, ਜਿੱਦਾਂ ਖੱਡ ਬਟਰੋਲ ਹੈ, ਉਹਦੇ ਵਿੱਚ ਘਰਾਟ ਚਲਾਉਣ ਜੋਗਾ ਪਾਣੀ ਹੈਗਾ ਹੈ।
ਅੱਛਾ, ਹੁਣ ਵੀ ਹੈਗਾ?
ਹੈਗਾ ਹੈ, ਕਿਉਂਕਿ ਮੈਂ J&K ਨੌਕਰੀ ਕੀਤੀ ਹੈ ਉੱਥੇ। ਹੁਣ ਵੀ ਅਸੀਂ ਦੇਖਿਆ ਹੈ ਕਿ ਉੱਥੇ ਪੂਰੇ ਦਰਿਆ ਦਾ ਪਾਣੀ ਨਹੀਂ ਉੱਧਰ ਨੂੰ ਪਾਉਂਦੇ, ਉਹ ਥੋੜ੍ਹੀ ਜਿਹੀ ਕੂਲ ਕੱਢ ਕੇ ਨਾ, ਜਿੱਦਾਂ ਛੋਟਾ ਜਿਹਾ ਇੱਕ ਪੁਆਇੰਟ ਬਣਾ ਕੇ, ਉਹੀ ਪਾਣੀ ਘਰਾਟ 'ਚੋਂ ਆ ਕੇ ਮੁੜ ਕੇ ਉਸ ਪਾਣੀ 'ਚ ਮਿਲ ਜਾਂਦਾ, ਉਹਦੇ ਨਾਲ ਹੀ ਘਰਾਟ ਚੱਲ ਪੈਂਦਾ।
ਅੱਛਾ, ਘਰਾਟ ਉਹਨਾਂ ਨਾਲ ਹੀ ਚੱਲ ਪੈਂਦਾ ਜੀ।
ਔਰ ਉਹ ਬੜੀ ਘੱਟ ਸਪੀਡ 'ਚ ਆਟਾ ਪੀਸਦੇ ਆ। ਮਤਲਬ ਕਿ ਜੇ ਉਹਨਾਂ ਨੇ 50 ਕਿਲੋ ਆਟਾ ਪੀਸਣਾ ਤਾਂ ਉਹਨਾਂ ਨੂੰ 4-5 ਘੰਟੇ ਲਾਉਂਦੇ ਉਹ। ਤੇ ਉਹ ਵਿੱਚ ਪਾ ਰੱਖਦੇ, ਉਹ ਹੌਲੀ ਹੌਲੀ ਚੱਲਦਾ ਰਹਿੰਦਾ, ਉਹਦਾ ਸਿਸਟਮ ਆਪਣਾ ਹੀ ਹੈ। ਔਰ ਉਹਦਾ ਆਟਾ ਜਿਹੜਾ ਬਣਦਾ ਹੈ, J&K ਦੇਖਿਆ ਅਸੀਂ, ਇੱਥੇ ਵੀ ਦੇਖਿਆ ਹੇਠਲੇ ਪਿੰਡਾਂ 'ਚ, ਉਹ ਬੜਾ ਟੇਸਟੀ ਔਰ ਬਰੀਕ ਹੁੰਦਾ। ਕਿਉਂਕਿ ਜਦ ਕੋਈ ਬਿਜਲੀ ਨਹੀਂ ਸੀ, ਜਾਂ ਤਾਂ ਫਿਰ ਹੱਥ ਨਾਲ ਪੀਂਹਦੇ ਤੇ ਜਾਂ ਘਰਾਟ ਨਾਲ ਪੀਂਹਦੇ ਤੇ। ਉਸ ਸਮੇਂ ਦੀ ਇਹ ਜਿਹੜੀ ਗੱਲ ਹੈ, ਹੁਣ ਤਾਂ ਜਿਹੜਾ ਜ਼ਮਾਨਾ ਜਿਹੜਾ ਬਦਲ ਗਿਆ, ਸਾਰਾ ਕੁਝ ਚੇਂਜ ਹੋ ਗਿਆ। ਲੇਕਿਨ ਉਹ 'ਚ ਜਿਹੜੇ ਆਟੇ 'ਚ ਪੌਸ਼ਟਿਕ ਤੱਤ, ਰਾਣਾ ਜੀ ਨੇ ਤਾਂ ਸਾਰਾ ਯੁੱਗ ਦੇਖਿਆ, ਸਾਡੇ ਹੀ ਬਜ਼ੁਰਗਾਂ ਨੇ ਦੇਖਿਆ। ਉਹ 'ਚ ਸਾਰਾ ਕੁਝ ਜਿਹੜਾ ਥਾ, ਹੁਣ ਤਾਂ ਸਾਰਾ ਕੁਝ ਪਿੰਡਾਂ 'ਚ ਵੀ ਆਰਟੀਫਿਸ਼ਲ ਹੀ ਹੋ ਗਿਆ। ਕਿਉਂਕਿ ਸ਼ਹਿਰਾਂ ਵਾਲਾ ਰਿਵਾਜ ਜਿਹੜਾ ਹੁਣ ਪਿੰਡਾਂ ਵਿੱਚ ਆ ਗਿਆ, ਜਿਹੜਾ ਸ਼ਹਿਰਾਂ 'ਚ ਹੈ ਹੁਣ ਉਹ ਪਿੰਡਾਂ ਵਾਲਾ ਚਲੇ ਗਿਆ। ਉਹ ਕਹਿੰਦੇ ਸ਼ੁੱਧ ਖਾਓ, ਹੁਣ ਪਿੰਡਾਂ ਵਾਲੇ ਕਹਿੰਦੇ ਵੀ ਦੂਜੀਆਂ ਚੀਜ਼ਾਂ ਖਾਓ। ਕਿਉਂਕਿ ਪਿੰਡਾਂ ਵਿੱਚ ਵੀ ਲੋਕਾਂ ਕੋਲ ਜਦ ਤੇ ਪੈਸੇ ਦੀ ਕਿਰਪਾ ਹੋਈ ਹੈ, ਜਦ ਤੇ ਹੁਣ ਪਿੰਡਾਂ 'ਚ ਵੀ ਸੁੱਖ ਸੁਵਿਧਾ ਹੋਈ ਹੈ, ਉਦੋਂ ਪਿੰਡਾਂ ਦਾ ਵੀ ਮਾਹੌਲ ਬਦਲ ਗਿਆ। ਲੇਕਿਨ ਉਹ ਸਿਹਤ ਵਾਸਤੇ, ਸਾਡੇ ਸਮਾਜ ਵਾਸਤੇ ਸਾਰਾ ਹੀ ਜਿਹੜਾ ਉਹ ਹਾਨੀਕਾਰਕ ਹੈ। ਅਸੀਂ ਤਾਂ ਲੋਕਾਂ ਨੂੰ ਇਹੀ ਸੁਝਾਅ ਦਿੰਦੇ ਰਹਿੰਦੇ ਸਮੇਂ-ਸਮੇਂ ਤੇ ਬਈ ਜਿੱਦਾਂ ਪਲਾਸਟਿਕ ਦੀ ਵਰਤੋਂ ਨਾ ਕਰੋ। ਸਾਡੇ ਘਰਾਂ 'ਚ ਸਾਰੇ ਬਰਤਨ ਹੁੰਦੇ ਆ, ਲੇਕਿਨ ਫਿਰ ਵੀ ਅਸੀਂ ਜਿਹੜੇ ਕੋਈ ਆ ਨਾਰਮਲ ਕੋਈ ਫੰਕਸ਼ਨ ਕਰਦੇ ਉਹਨਾਂ 'ਚ ਦੂਜੇ ਗਲਾਸਾਂ ਦਾ ਇਸਤੇਮਾਲ ਕਰਦੇ ਆ, ਦੂਜੀਆਂ ਪਲੇਟਾਂ ਦਾ ਇਸਤੇਮਾਲ ਕਰਦੇ ਆ, ਦੂਜੀਆਂ ਕਰੋਕਰੀਆਂ ਦਾ ਇਸਤੇਮਾਲ ਕਰਦੇ ਆ, ਜਦ ਕਿ ਸਾਡੇ ਘਰਾਂ 'ਚ ਤਾਂ ਉਹ ਭਾਂਡੇ ਪਏ ਹੈ, ਉਹ ਸਿਰਫ ਸ਼ਿੰਗਾਰ ਬਣ ਕੇ ਹੀ ਰਹਿ ਗਏ ਹੈ। ਲੇਕਿਨ ਜੇ ਛੋਟਾ ਮੋਟਾ 50, 60, 100 ਬੰਦੇ ਦਾ ਵੀ ਕੋਈ ਫੰਕਸ਼ਨ ਕਰਨਾ ਹੈ ਤਾਂ ਅਸੀਂ ਉਹਨਾਂ ਚੀਜ਼ਾਂ ਨੂੰ ਤਰਜੀਹ ਦੇਣ ਲੱਗ ਗਏ। ਹੁਣ ਤੁਸੀਂ ਬੜੇ ਦੇ ਬੜੇ ਰੈਸਟੋਰੈਂਟ 'ਚ ਰੋਟੀ ਖਾਓ, ਉੱਥੇ ਸ਼ਹਿਰੀ ਬੰਦੇ ਆ ਕੇ ਸਾਗ ਲੱਸੀ ਜਿਹੜੀ ਚਾਟੀ ਦੀ ਲੱਭਦੇ ਆ ਜਾਂ ਦਹੀਂ ਲੱਭਦੇ ਆ। ਔਰ ਸਾਡੇ ਬੰਦੇ ਜਿਹੜੇ ਪਿੰਡਾਂ ਦੇ, ਉਹ ਕਿਤੇ ਹੋਰ ਜਾ ਕੇ ਰੋਟੀਆਂ ਉਹ ਖਾਣੇ ਚਾਹੁੰਦੇ ਆ, ਜਦ ਕਿ ਪਿੰਡਾਂ ਵਿੱਚ ਜਿਹੜੀ ਬ੍ਰੇਕਫਾਸਟ ਹੈ, ਉਹ ਇਹ ਸ਼ੁੱਧ ਜਿਹੜੀ ਹੈ ਉਹ ਸਾਡੇ ਹੁੰਦੀ ਹੈ। ਔਰ ਸਾਡੇ ਜਿਹੜਾ ਗੁੱਜਰ ਸਮਾਜ ਨੂੰ ਅਸੀਂ ਬਿਲੋਂਗ ਕਰਦੇ ਹਾਂ, ਸਾਡੇ ਤਾਂ ਇਹ ਹਜੇ ਵੀ ਪ੍ਰਮਾਤਮਾ ਦੀ ਦੁੱਧ ਦੀ ਕਿਰਪਾ ਹੈ ਵੀ ਹਰ ਘਰ 'ਚ ਪੰਜ ਪੰਜ, ਚਾਰ ਚਾਰ ਡੰਗਰ ਲੋਕਾਂ ਨੇ ਚੰਗੀਆਂ ਰੱਖੀਆਂ ਔਰ ਚੰਗੇ ਸਰੀਰ ਹੈ।
ਰੱਖੇ ਹੋਏ ਆ।
ਔਰ ਸਾਡੇ ਪਿੰਡ ਦੀ ਇੱਕ ਵਿਲੱਖਣ ਇਹ ਗੱਲ ਹੈ ਕਿ ਸਾਡੇ ਪਿੰਡ ਨੂੰ ਹੁਣ ਸਾਡੇ ਨੂਰਪੁਰ ਬੇਦੀ 'ਚ ਫੌਜੀਆਂ ਦਾ ਪਿੰਡ ਕਹਿੰਦੇ ਆ, ਜਿੱਥੇ ਕਿ 100 ਜਿਹੜਾ ਜਵਾਨ, ਲਗਭਗ 100 ਤੋਂ ਵੱਧ ਜਿਹੜਾ ਉਹ ਦੇਸ਼ ਦੀ ਸੇਵਾ ਇਸ ਟਾਈਮ ਪ੍ਰੈਜ਼ੈਂਟ ਟਾਈਮ 'ਚ ਕਰ ਰਿਹਾ। ਔਰ 25-26 ਬੰਦੇ ਅਸੀਂ ਰਿਟਾਇਰਮੈਂਟ ਆ ਕੇ ਜਿਹੜੇ ਆ ਪਿੰਡ 'ਚ ਹੈ। ਲਗਭਗ 125 ਬੰਦਾ ਸਾਡਾ ਜਿਹੜਾ ਹੈ ਆਰਮੀ ਦੇ ਉਹ ਨੌਕਰੀ ਕਰ ਰਿਹਾ।
ਵਾਹ ਜੀ ਵਾਹ! ਆਹ ਦੇਖੋ ਜੀ, ਸਰਪੰਚ ਸਾਹਿਬ ਨੇ ਪੂਰੀ ਗੱਲਬਾਤ, ਪੂਰੀ ਕਹਾਣੀ ਕਿਸ ਤਰੀਕੇ ਨਾਲ ਅੱਜ ਦੇ ਸਮੇਂ ਦੇ ਨਾਲ ਜੋੜ ਦਿੱਤੀ। ਗੱਲ ਤੁਹਾਡੀ ਸਹੀ ਹੈ ਜੀ, ਸ਼ਹਿਰਾਂ ਵਾਲੇ ਜਿਹੜੇ ਆ ਨਾ, ਉਹ ਤਾਂ ਚਾਹੁੰਦੇ ਵੀ ਪਿੰਡਾਂ ਵਾਲਾ ਮਾਹੌਲ ਹੋਵੇ, ਪਿੰਡਾਂ ਵਾਲੇ ਸ਼ਹਿਰੂ ਬਣੀ ਜਾਂਦੇ ਆ। ਕੀ ਕਹਿੰਦੇ ਬਾਬਾ ਜੀ?
ਨਾ, ਹੁਣ ਪਿੰਡਾਂ 'ਚ ਵੀ ਸ਼ਹਿਰਾਂ ਵਾਲਾ ਮਾਹੌਲ ਬਣਿਆ ਵਾ। ਜਿਹੜਾ ਸ਼ਹਿਰਾਂ ਵਿੱਚ ਆ, ਉਹ ਪਿੰਡਾਂ ਵਿੱਚ ਆ ਗਿਆ।
ਉਹ ਪਿੰਡਾਂ 'ਚ ਪਹੁੰਚ ਗਿਆ, ਹਾਂ।
ਪਿੰਡਾਂ 'ਚ ਪਹੁੰਚ ਗਿਆ।
ਲਓ ਬਾਬਾ ਜੀ, ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਦੱਸੋ ਪਹਿਲਾਂ। ਇਹ ਪਿੰਡ ਦਾ ਨਾਂ ਦੱਸਣਾ ਹੈ ਤੇ 15-20 ਪਿੰਡਾਂ ਦੇ ਨਾਂ ਦੱਸ ਦਿਓ ਜੀ। ਆਹ ਪਿੰਡ ਕਿਹੜਾ ਜੀ?
ਇਹ ਤਾਂ ਆਬਾਦੀ ਘਰਾਟੀਆ। ਉੱਪਰਲਾ ਬਾਲਿਆਂ ਵਾਲਾ ਹੈ। ਨਾਲ ਟਿੱਬਾ ਲੰਗੜ ਹੈ।
ਜੀ।
ਇੱਧਰ ਸੇਰੀ ਹੈ, ਚੰਦ ਬਸੇਰੀ। ਕਾਂਗੜ ਹੈ। ਟੇਡੇਵਾਲ। ਟੇਡੇਵਾਲ। ਟੇਡੇਵਾਲ ਦੇ ਗਾਂਹ ਮੰਕੋਲੀ। ਮੰਕੋਲੀ ਦੇ ਗਾਂਹ ਕਰਤਾਰਪੁਰ। ਇੱਧਰ ਝਾਂਡੀਆਂ ਕਲਾਂ, ਝਾਂਡੀਆਂ ਖੁਰਦ, ਘੁਮਾਣੇ, ਟੱਪਰੀਆਂ, ਹਰੀਪੁਰ।
ਜੀ।
ਕਈ ਪਿੰਡ ਹੈ।
ਲਓ ਜੀ, ਕੋਈ ਰਹਿ ਗਿਆ ਜੀ ਪਿੰਡ?
ਦੋ, ਜਿਹੜੀ ਇੱਕ ਤੁਸੀਂ ਕੁਐਸਚਨ ਕੀਤਾ ਸੀ ਕਿ ਇਹਨੂੰ ਆਬਾਦੀ ਘਰਾਟੀਆਂ ਕਿਉਂ ਕਿਹਾ ਜਾਂਦਾ?
ਹਾਂ, ਦੱਸੋ ਜੀ।
ਜੀਓਗ੍ਰਾਫਿਕਲੀ ਅਗਰ ਅਸੀਂ ਇਸ ਭੂਗੋਲਿਕ ਸਥਿਤੀ ਨੂੰ ਦੇਖੀਏ, ਅੱਜ ਵੀ ਸਤਲੁਜ ਦਰਿਆ ਦੇ ਉੱਤੇ ਜਿਹੜਾ ਪੁਲ ਬਣਿਆ ਹੁਣ ਬਹੁਤ ਸਮੇਂ ਤੋਂ ਬਾਅਦ, ਉਹਦੇ ਪਰਲੇ ਪਾਸੇ ਇੱਕ ਕੂਹਲ ਵਗਦੀ ਹੈ, ਉਹਨੂੰ ਕਹਿੰਦੇ ਬ੍ਰਾਹਮਣ ਬਸਤੀ।
ਜੀ।
ਅਗੰਮਪੁਰ ਦਾ ਉਹ ਏਰੀਆ ਹੈ। ਉੱਥੇ ਘਰਾਟਾਂ ਦੇ ਨਾਲ ਹੁਣ ਵੀ ਰਾਣਾ ਜੀ ਤੋਂ ਪਤਾ ਹੈ ਵੀ ਥੋੜ੍ਹਾ ਟਾਈਮ ਪਹਿਲਾਂ ਹੀ ਜਿਹੜੇ ਉਹ ਬੰਦ ਹੋਏ ਆ ਘਰਾਟ। ਇੱਥੇ ਜਿਹੜਾ ਪਿੰਡ ਹੈ ਆਬਾਦੀ ਘਰਾਟੀਆਂ, ਉਹਦੇ ਨਾਲ ਜਿਹੜਾ ਅਗਰ ਉਹ ਦੇਖਿਆ ਜਾਵੇ ਸਟਰਕਚਰ, ਜਿਹੜਾ ਜਿੱਥੋਂ ਪਾਣੀ ਵਗਦਾ ਸੀ, ਉਹ ਬਿਲਕੁਲ ਥੋੜ੍ਹੀ ਜਗ੍ਹਾ ਹੈ। ਇਸ ਕਰਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਵੇਂ ਉਸ ਵੇਲੇ ਦੇ ਵਿੱਚ ਲੋਕਾਂ ਦੀ ਲੋੜ ਹੁੰਦੀ ਸੀ ਕਿ ਇਹਨਾਂ ਪਾਣੀਆਂ ਦੇ ਨਾਲ ਹੀ ਆਪਣੀ ਉਹ ਛੋਟੇ ਛੋਟੇ ਕਾਰਖਾਨਿਆਂ ਦੇ ਨਾਲ ਇਹਨਾਂ ਲਾਗਲੇ ਪਿੰਡਾਂ ਦੀ ਥੋੜ੍ਹੀ ਬਹੁਤੀ ਜਿਹੜੀ ਜ਼ਰੂਰਤ ਪੂਰੀ ਹੁੰਦੀ ਰਹਿੰਦੀ ਸੀ। ਜ਼ਰੂਰ ਹੋਵੇਗਾ, ਜਿਵੇਂ ਕਿਹਾ ਇੱਥੇ ਪੱਤਣ ਵਗਦਾ ਸੀ। ਇਹ ਸਤਲੁਜ ਦਰਿਆ ਹੌਲੀ ਹੌਲੀ ਸਮੇਂ ਦੇ ਨਾਲ ਨਾਲ ਇਹ ਪਿੱਛੇ ਹਟਦਾ ਚਲਾ ਗਿਆ ਇੱਥੋਂ 11 ਕਿਲੋਮੀਟਰ। ਪਰ ਇਹ ਗੱਲ ਕਹੀ ਜਾ ਸਕਦੀ ਹੈ ਕਿ ਇੱਥੇ ਜ਼ਰੂਰ ਸਤਲੁਜ ਦਰਿਆ ਕਿਸੇ ਵੇਲੇ ਜਦੋਂ ਇਹ ਪਹਾੜੀਆਂ ਦੀ, ਹੁਣ ਵੀ ਇਹ ਤਲਛੱਟੀ ਇੱਧਰੋਂ ਡਿੱਗਿਆ ਹੋਇਆ ਪਹਾੜ ਹਿਮਾਲਿਆ ਦੇ ਨਾਲ ਤੋਂ, ਪਰ ਇਹ ਹੈ ਉਹਦਾ ਹੀ ਹਿੱਸਾ ਹੈ।
ਇਹ ਕਿਹਾ ਜਾ ਸਕਦਾ ਇਹ ਪਿੰਡ ਦੀ ਆਬਾਦੀ ਜਿਹੜੀ ਆਬਾਦੀ ਘਰਾਟੀਆਂ ਦੇ ਉੱਤੇ ਪਈ ਹੈ। ਇਹ ਆਬਾਦੀ ਘਰਾਟੀਆਂ ਇਸੀ ਕਰਕੇ ਰੱਖਿਆ ਕਿਉਂਕਿ ਸਾਡੇ ਪੁਰਖਿਆਂ ਨੂੰ ਪਤਾ ਸੀ ਕਿ ਇੱਥੇ ਘਰਾਟ ਵਗਦੇ ਸੀ, ਇਸ ਕਰਕੇ ਇਹਦਾ ਨਾਂ ਆਬਾਦੀ ਘਰਾਟੀਆਂ ਰੱਖਿਆ ਗਿਆ। ਬਾਕੀ ਇਹ ਇੱਕ ਇੱਦਾਂ ਦਾ ਖਿੱਤਾ ਹੈ ਪੰਜਾਬ ਦਾ, ਪੂਰਬ ਵਿੱਚ ਜਿਹੜਾ ਜਿਹਨੂੰ ਅਸੀਂ ਮਤਲਬ ਕਹਿੰਦੇ ਔਧ ਦਾ ਇਲਾਕਾ। ਇੱਥੇ ਉਹ ਸੱਭਿਅਤਾਵਾਂ ਦਾ ਜਨਮ ਹੋਇਆ ਜਿਹੜੀਆਂ ਮਹਾਭਾਰਤ ਕਾਲ ਤੋਂ ਵੀ ਉਹ ਪੁਰਖਿਆਂ ਦੀਆਂ ਅੱਜ ਸਾਡੀਆਂ ਇਹ ਦਿਖਦੀਆਂ, ਇਹਨਾਂ ਦੇ ਵਿੱਚ ਉਹ ਗੁਣ ਹੈਗੇ ਹੈ। ਤੇ ਇੱਥੇ ਹੀ ਆ ਕੇ ਪੰਜਾਬ ਦੀ ਜਿਹੜੀ ਉਸ ਦੁਨੀਆ ਦੇ ਵਿੱਚ ਨਾਮ ਬਣਿਆ, ਗੁਰੂ ਗੋਬਿੰਦ ਸਿੰਘ ਨੇ ਇਸ ਜਗ੍ਹਾ ਨੂੰ ਚੁਣਿਆ ਆਨੰਦ ਦੀ ਨਗਰੀ ਕਹਿ ਕੇ, ਕਿਉਂਕਿ ਬਹੁਤ ਸ਼ਾਂਤ ਏਰੀਆ ਹੈ। ਤੇ ਅਜੇ ਤੱਕ ਜਿਹੜੀ ਹੈਗੀ ਲੋਕਾਂ ਦੇ ਵਿੱਚ ਉਹੀ ਸਦਭਾਵਨਾ ਕਿਸੇ ਤਰ੍ਹਾਂ ਦੇ ਨਾਲ। ਖਿੱਤਾ ਸਾਡਾ ਛੋਟਾ ਹੈ, ਇਹਨੂੰ ਦੂਣੀ ਦਾ ਇਲਾਕਾ ਕਿਹਾ ਜਾਂਦਾ, ਪਰ ਲੋਕਾਂ ਦੇ ਵਿੱਚ ਆਪਸੀ ਪ੍ਰੇਮ, ਪਿਆਰ, ਭਾਈਚਾਰਾ, ਜਿਵੇਂ ਕਿ ਸੂਬੇਦਾਰ ਸਾਹਿਬ ਹੋਰੀਂ ਸਰਪੰਚ ਇਸ ਪਿੰਡ ਦੇ, ਉਹਨਾਂ ਨੇ ਦੱਸਿਆ ਕਿ ਸਾਡੇ ਜਿਹੜੇ ਲੋਕ ਨੇ ਉਹ ਬਹੁਤ ਜਿਹੜਾ ਸਰਕਾਰ ਦੀਆਂ ਸੇਵਾਵਾਂ ਜਿਹੜੀਆਂ ਇਹਦੇ ਵਿੱਚ, ਆਰਮੀ ਦੇ ਵਿੱਚ, ਤੇ ਖੇਤੀ ਪ੍ਰਤੀ ਵੀ ਇਹਨਾਂ ਬਜ਼ੁਰਗਾਂ ਨੇ ਵੀ, ਮਿਹਨਤਕਸ਼ ਲੋਕ ਨੇ ਸਾਡੇ, ਔਰ ਹਮੇਸ਼ਾ ਜਿਹੜਾ ਹੈ ਉਹ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹੇ ਨੇ।
ਲਓ ਜੀ, ਜੇਕਰ ਨੂਰਪੁਰ ਬੇਦੀ ਦੇ ਇਲਾਕੇ 'ਚ ਤੁਸੀਂ ਆਓ ਨਾ ਜੀ, ਆਲੇ ਦੁਆਲੇ ਤੁਹਾਨੂੰ ਹੁਣ ਵੀ ਨੌਜਵਾਨ ਦੌੜਾਂ ਲਗਾਉਂਦੇ ਦਿਖਣਗੇ ਜੀ, ਬੈਠਕਾਂ ਕੱਢਦੇ ਦਿਖਣਗੇ ਜੀ ਔਰ ਕਸਰਤ ਵਰਜਿਸ਼ ਕਰਦੇ ਦਿਖਣਗੇ। ਔਰ ਸਭ ਤੋਂ ਵਧੀਆ ਗੱਲ ਹੈ, ਖੇਡ ਦੇ ਮੈਦਾਨ ਤੁਹਾਨੂੰ ਬਹੁਤ ਮਿਲਣਗੇ ਜੀ। ਕਾਰਨ ਪਤਾ ਕੀ ਹੈ ਜੀ? ਇਸ ਇਲਾਕੇ ਦੇ ਲੋਕ ਦੇਸ਼ ਦੀ ਸੇਵਾ ਦੇ ਲਈ ਆਰਮੀ ਦੇ ਵਿੱਚ ਬਹੁਤ ਖੁਸ਼ੀ ਨਾਲ ਭਰਤੀ ਹੋ ਕੇ ਸ਼ੌਕ ਨਾਲ ਜਾਂਦੇ ਨੇ ਜੀ। ਹਰੇਕ ਪਿੰਡ ਜੀ, ਲਗਭਗ ਜੀ, ਮੈਂ ਕਹਿੰਦਾ ਜੀ ਹਰੇਕ ਪਿੰਡ ਦੇ ਵਿੱਚ ਫੌਜੀ ਹੈ ਜੀ।
ਹਾਂਜੀ, ਹਾਂਜੀ।
ਨੂਰਪੁਰ ਬੇਦੀ ਦੇ ਇਲਾਕੇ 'ਚ ਜੀ।
ਸਭ ਤੋਂ ਜ਼ਿਆਦਾ ਇਸੇ ਪਿੰਡ 'ਚ ਹੈ ਜੀ ਆਬਾਦੀ ਘਰਾਠੀਆਂ ਔਰ ਬਾਲੇਵਾਲ ਵਿੱਚ। ਅੱਛਾ। ਇੱਥੇ 100 ਦੇ ਕਰੀਬ ਫੌਜੀ ਜਿਹੜਾ ਹੈ, ਵਿੱਚ ਪੁਲਿਸ ਵਾਲੇ ਕਹਿ ਲਓ, 100 ਬੰਦਾ ਜਿਹੜਾ ਹੈ ਨਾ ਉਹ ਸਰਵਿਸਮੈਨ ਹੈ ਇਸ ਟਾਈਮ।
ਲਓ ਜੀ।
ਮੌਜੂਦਾ ਟਾਈਮ 'ਚ।
ਆਹ ਦੇਖੋ ਜੀ, ਬੜੀ ਮਾਣ ਦੀ ਗੱਲ ਹੈ ਜੀ, ਬਹੁਤ ਵਧੀਆ ਜੀ। ਤੁਹਾਡੇ ਨਾਲ ਫੇਰ ਗੱਲ ਕਰਨੀ ਜੀ, ਬੜੀ ਜ਼ਬਰਦਸਤ ਗੱਲ ਤੁਸੀਂ ਕੀਤੀ ਹੈ। ਇਹ ਜਿਹੜਾ ਦਰਿਆਵਾਂ ਤੇ ਹੁਣ ਪੰਜਾਬ 'ਚ ਹੜ੍ਹ ਆਏ ਨਾ ਜੀ, ਤੇ ਇਹ ਦਰਿਆਵਾਂ ਦੇ ਵਹਿਣ ਬਦਲੇ ਹੜ੍ਹ ਦਾ ਕਾਰਨ ਕਿਆ ਹੋ ਸਕਦਾ ਹੈ, ਕਿੱਦਾਂ ਆਏ ਜੀ?
ਦੋ ਕਾਰਨ ਨੇ ਇਹਦੇ। ਇੱਕ ਤੇ ਪਹਿਲਾ ਕਾਰਨ ਤੇ ਇਹ ਹੈ ਕਿ ਦਰਿਆਵਾਂ ਦਾ ਜਿਹੜਾ ਪਾੜਾ ਸੀ, ਜਿੰਨੀ ਦਰਿਆਵਾਂ ਦਾ ਜਿਹੜਾ ਸੀ ਜਗ੍ਹਾ ਹੁੰਦੀ ਸੀ ਪਾਣੀ ਵਗਣ ਦੀ, ਉਹ ਲੋਕਾਂ ਨੇ ਨਾ ਆਪਣੇ ਮੌਕੇ ਦੇ ਲਿਹਾਜ਼ ਦੇ ਨਾਲ ਉਹ ਰੋਕ ਲਈ ਹੈ।
ਐਨਕਰੋਚਮੈਂਟਸ ਕਰ ਲਈ।
ਹਾਂ, ਉਹਦੇ ਵਿੱਚ ਕਿਆ ਹੈ, ਹੁਣ ਜਿੱਦਾਂ ਸਮੇਂ ਦੀ ਲੋੜ ਹੈ, ਉਹ ਸਮੇਂ ਦੀ ਲੋੜ ਅਨੁਸਾਰ ਲੋਕਾਂ ਨੇ ਆਪਣਾ ਕੋਈ ਬੂਟੇ ਲਾ ਰਿਹਾ, ਕੋਈ ਜਿਹੜਾ ਹੈਗਾ ਉਹਨੂੰ ਖੇਤੀ ਨੂੰ ਜ਼ਮੀਨ ਵਧਾ ਰਿਹਾ, ਕਿਉਂਕਿ ਪੰਜਾਬ ਦੇ ਕੋਲ ਜ਼ਮੀਨ ਤਾਂ ਪਹਿਲਾਂ ਹੀ ਬਹੁਤ ਘੱਟ ਰਹਿ ਗਈ ਹੈ। ਹੁਣ ਕੋਈ ਨਾ ਕੋਈ ਕੰਮ ਧੰਦਾ ਤੇ ਖੇਤੀ ਕਰਨਾ ਹੀ ਪੈਣਾ। ਇਸ ਕਰਕੇ ਹਰ ਕੋਈ ਆਦਮੀ ਚਾਹੁੰਦਾ ਕਿ ਮੇਰੀ ਜਿਹੜੀ ਆਰਥਿਕ ਹਾਲਤ ਹੈ ਉਹ ਬਦਲੇ। ਉਸ ਤੇ ਲੋਕਾਂ ਨੇ ਇਸ ਤਰ੍ਹਾਂ ਦੇ ਨਾਲ ਜਿਹੜੇ ਦਰਿਆਵਾਂ ਦੇ ਨਾਲ ਲੱਗਦੇ ਛੱਡੇ ਹੋਏ ਪਹਿਲਾਂ ਏਰੀਏ ਹੁੰਦੇ ਸੀ, ਉਹ ਸਾਰੇ ਕਵਰ ਕਰ ਲਏ ਆ ਜੀ। ਦੂਜਾ ਕਾਰਨ ਇਹ ਵੀ ਬਣਿਆ ਕਿ ਪ੍ਰਸ਼ਾਸਨ ਨੂੰ ਇਹ ਠੀਕ ਹੈ ਕਿ ਭਾਖੜਾ ਡੈਮ ਦੀ ਜਾਂ ਹੋਰ ਬਾਕੀ ਡੈਮਾਂ ਦੀ ਇਹ ਕਪੈਸਿਟੀ ਸੀਗੀ, ਇੱਥੋਂ ਤੱਕ ਅਸੀਂ ਇਹਨੂੰ ਸੰਭਾਲ ਸਕਦੇ ਹਾਂ। ਪਰ ਇਹ ਵਰਖਾਵਾਂ ਜਦੋਂ ਪਹਿਲਾਂ ਕਿਹਾ ਸੀ ਐਤਕੀ ਔਸਤ ਨਾਲੋਂ ਵੱਧ ਕੇ ਵਰਖਾ ਹੋਵੇਗੀ, ਤਾਂ ਉਸ ਦੇ ਅਨੁਸਾਰ ਪਹਿਲਾਂ ਥੋੜ੍ਹਾ ਥੋੜ੍ਹਾ ਅਗਰ ਪਾਣੀ ਦਾ ਜਿਹੜਾ ਫਲੋ ਛੱਡਿਆ ਜਾਂਦਾ ਨਾ, ਤੇ ਉਹਦੇ ਨਾਲ ਹੋ ਸਕਦਾ ਵੀ ਇਹ ਥੋੜ੍ਹਾ ਜਿਹਾ ਘੱਟ ਵੀ ਪੈਂਦਾ। ਪਰ ਮੇਨ ਜਿਹੜੀ ਹੈਗੀ ਉਹ ਜਗ੍ਹਾ ਤੰਗੀ ਹੈ ਕਿ ਉਹ ਦਰਿਆਵਾਂ ਦੇ ਵਾਸਤੇ ਇੱਕ ਇਹ ਕਾਰਨ ਹੈ ਜੀ, ਇੱਕ ਸਾਈਡਾਂ ਤੇ ਜਿਹੜੇ ਬੰਨ੍ਹ ਬਣਨੇ ਚਾਹੀਦੇ ਨੇ ਪੱਕੀਆਂ ਜਿਹੜੀਆਂ ਹੈਗੇ, ਤਾਂ ਕਿ ਉਹ ਸਾਈਡਾਂ ਤੋਂ ਪਾਣੀ ਜਿਹੜਾ ਹੈ ਨਾ ਉਹ ਢਹੇ ਨਾ। ਇੱਕ ਕਾਰਨ ਮੇਨ ਹੈਗਾ ਇਹਦੇ ਵਿੱਚ, ਹਰ ਸਾਲ ਮਿੱਟੀ ਰੇਤ ਆ ਕੇ ਉੱਪਰੋਂ ਜਿਹੜਾ ਪਹਾੜ ਤੋਂ ਆਉਂਦਾ, ਉਹ ਜੰਮਦਾ ਰਹਿੰਦਾ। ਉਹਦੇ ਨਾਲ ਲੈਵਲ ਜਿਹੜਾ ਹੈ ਅੱਪ ਹੋ ਜਾਂਦਾ।
ਅੱਪ ਹੋ ਜਾਂਦਾ।
ਅੱਪ ਹੋਣ ਦੇ ਨਾਲ ਨਾਲ ਜਿਹੜਾ ਹੈਗਾ ਅਸੀਂ ਪਾਣੀ ਅੱਗੇ ਛੱਡਦੇ, ਉਹ ਪੱਧਰੇ ਇਲਾਕੇ ਤੋਂ ਜਾ ਕੇ ਨਾਲ ਦੇ ਇਲਾਕਿਆਂ ਨੂੰ ਮਾਰ ਕਰਦਾ ਹੈ। ਸੋ ਇਹਨਾਂ ਦੀ ਜਿਹੜੀ ਹੈਗੀ ਹਰ ਸਾਲ ਡਰੇਨਿੰਗ ਜਿਹੜੀ ਹੈ ਸਰਕਾਰ ਨੂੰ ਕਿੱਦਾਂ ਦਾ ਬਣਾਉਣਾ ਚਾਹੀਦਾ। ਇਹ ਦਰਿਆਵਾਂ ਦਾ ਇਹ ਜਾਂ ਤਾਂ ਡੂੰਘਾ ਕੀਤਾ ਜਾਵੇ, ਇਹਨਾਂ ਨੂੰ ਸਾਈਡਾਂ ਤੇ ਬੰਨ੍ਹ ਕੀਤੇ ਜਾਣ, ਜਾਂ ਫਿਰ ਜਿਹੜਾ ਹੈਗਾ ਇਹਨੂੰ ਜਿਹੜਾ ਏਰੀਆ ਹੈ ਜਿੰਨਾ ਦਰਿਆ ਦਾ ਹੈ, ਉਹ ਜਿੰਨੀ ਕੁ ਲੋੜ ਸਾਡੀ, ਇਹ ਤਾਂ ਬਹੁਤ ਸਾਲਾਂ ਬਾਅਦ ਹੋਇਆ। 88 ਵਿੱਚ ਇੱਕ ਵਾਰ ਬਹੁਤ ਜ਼ੋਰ ਦਾ ਹੜ੍ਹ ਆਇਆ ਸੀ। ਉਸ ਤੋਂ ਬਾਅਦ ਇਹ ਜਿਹੜਾ ਹੜ੍ਹ ਹੈ ਹੋਰ ਵੀ ਤਬਾਹੀਕੁਨ ਬਣਿਆ। ਇਹ ਜਿਹੜਾ ਹੈ ਏਰੀਆ ਦਰਿਆ ਦਾ, ਘੱਟੋ ਘੱਟ ਉਹਨੂੰ ਜ਼ਰੂਰ ਸਾਫ਼ ਰੱਖਣਾ ਚਾਹੀਦਾ, ਤਾਂ ਕਿ ਜਿਹੜਾ ਹੈ ਇਹ ਲੋਕਾਂ ਦਾ ਨੁਕਸਾਨ ਨਾ ਹੋ ਸਕੇ ਜੀ।
ਇਹ ਸਾਡਾ ਲੋਕਾਂ ਦਾ ਵੀ ਫਰਜ਼ ਬਣਦਾ ਹੈ।
ਲੋਕਾਂ ਦਾ ਵੀ ਫਰਜ਼ ਬਣਦਾ ਹੈ ਜੀ।
ਲਓ ਜੀ, ਰਾਣਾ ਸਾਹਿਬ, ਤੁਹਾਡੇ ਨਾਲ ਫੇਰ ਗੱਲ ਕਰਦੇ ਆ ਜੀ। ਤੁਹਾਡੀ ਉਮਰ ਲਗਭਗ 92 ਸਾਲ ਦੀ ਹੈ ਜੀ, ਔਰ ਤੁਸੀਂ ਤਾਂ ਕਈ ਹੜ੍ਹ ਦੇਖੇ ਹੋਣੇ ਪੰਜਾਬ ਦੇ ਜੀ। 47 ਦੇ ਵਿੱਚ ਵੀ ਕਹਿੰਦੇ ਕੋਈ ਹੜ੍ਹ ਆਇਆ ਸੀਗਾ ਜੀ?
47 'ਚ ਅਸੀਂ ਤਾਂ ਤੁਰੇ ਹੋਏ ਤੇ ਜੀ, ਗੱਡਿਆਂ ਪਰ ਪਾਕਿਸਤਾਨ ਤੇ ਆ ਰਹੇ ਤੇ। ਸਾਡੇ ਲਈ ਤਾਂ ਹੜ੍ਹ ਹੀ ਹੜ੍ਹ ਥਾ। ਲੇਕਿਨ ਹੜ੍ਹ ਆਏ ਆ, 47 'ਚ ਵੀ ਹੜ੍ਹ ਆਏ ਆ, ਕਿਉਂਕਿ ਅਸੀਂ ਤਾਂ ਲਗਭਗ 25-26 ਦਿਨ ਬਾਅਦ ਇੱਥੇ ਪਹੁੰਚੇ ਹਾਂ। ਸੋ ਹੜ੍ਹ ਤਾਂ ਉਸ ਵੇਲੇ ਬਹੁਤ ਆਏ, ਕਿਉਂਕਿ ਬਾਰਿਸ਼ਾਂ ਵੀ ਬਹੁਤ ਹੋਈਆਂ, ਲਗਾਤਾਰ ਬਾਰਿਸ਼ਾਂ ਹੋਈਆਂ। ਸਰ, ਮੈਂ ਇਹ ਤੋਂ ਹਟ ਕੇ ਇੱਕ ਗੱਲ ਲੱਗਾ ਕਰਨ। ਇਸੀ ਬਾਲੇਵਾਲ ਪਿੰਡ ਦੇ ਵਿੱਚ, ਆਹ ਜੰਗਲ ਦੇ ਵਿੱਚ ਪਾਈਪਲਾਈਨ ਦੱਬੀ ਵੀ ਹੈ। ਅੱਛਾ। ਸਰ, ਮੇਰਾ ਖਿਆਲ ਹੈ ਮਹਿਕਮੇ ਵੱਲੋਂ ਦੱਬੀ ਵੀ ਹੈ ਔਰ ਇਰੀਗੇਸ਼ਨ ਹੁੰਦੀ ਸੀ। ਅੱਛਾ। ਹਜੇ ਵੀ ਪਾਈਪਾਂ ਮੌਜੂਦ ਹੋ ਸਕਦੀਆਂ ਉੱਥੇ। ਜੰਗਲ 'ਚ ਜ਼ਮੀਨ ਜਿਹੜੀ ਹੈ ਨਾ, ਪਿੰਡ ਤੇ ਉੱਪਰ ਜੰਗਲ 'ਚ, ਉੱਥੇ ਪਾਣੀ ਲੱਗਦਾ ਸੀ। ਜੀ। ਉਸੀ ਖੱਡ ਦਾ ਪਾਣੀ ਖੇਤਾਂ ਨੂੰ ਲੱਗਦਾ ਸੀ। ਮੇਰਾ ਖਿਆਲ ਹੈ ਸਰਪੰਚ ਸਾਹਿਬ, ਅੱਜ ਵੀ ਪਾਈਪਾਂ ਹੋਣੀਆਂ।
ਨਹੀਂ, ਹੁਣ ਪਾਈਪਾਂ ਹੈਗੀਆਂ, ਪਾਣੀ ਨਹੀਂ ਲੱਗਦਾ।
ਹਾਂ, ਪਾਣੀ ਤਾਂ ਘਟ ਗਈ ਨਾ।
88 ਦੇ ਵਿੱਚ ਵੀ ਹੜ੍ਹ ਦੇਖੇ ਜੀ ਤੁਸੀਂ?
88 ਵਾਲੇ ਦੇਖੋ ਜੀ, ਸਾਡੇ ਤਾਂ ਪਿੰਡ ਉੱਚੇ 'ਚ ਹੈ। ਲੇਕਿਨ ਥਾ ਤੇ ਉਹ, ਲੇਕਿਨ ਹੁਣ ਜਿਹੜਾ ਆਇਆ ਨਾ ਜੀ, ਇਹ ਜਿਸ ਤਰ੍ਹਾਂ ਮਾਸਟਰ ਜੀ ਨੇ ਦੱਸਿਆ, ਇਹ ਬਖਸ਼ੀਸ਼ ਰਾਮ ਜੀ ਹੈ। ਅਸੀਂ ਤਾਂ ਮਾਸਟਰ ਹੀ ਕਹਿ ਦਿੰਦੇ, ਚਾਹੇ ਕੋਈ DO retire ਹੋਵੇ, ਮਾਸਟਰ ਲਫ਼ਜ਼ ਜਿਹੜਾ ਨਾ ਉਹ ਸਾਰਿਆਂ ਦਾ ਮਾਸਟਰ ਹੁੰਦਾ।
ਮਾਸਟਰ ਜੀ ਹੈ।
ਸੋ ਇਹ ਜਿਹੜੇ ਦੱਸ ਰਹੇ ਨੇ ਨਾ ਜੀ ਗੱਲ ਕਿ ਦੇਖੋ, ਇਹ ਹੈਗੇ ਬੁੱਧੀਜੀਵੀ ਵਰਗ ਦੇ ਨਾਲ ਸੰਬੰਧਿਤ। ਅਸੀਂ ਜਿਹੜੇ ਪੇਂਡੂ ਆਂ, ਭਾਵੇਂ ਪੜ੍ਹੇ ਵੇ ਵੀ ਹੋਈਏ ਨਾ, ਸਾਡਾ ਜਿਹੜਾ ਧੰਦਾ ਉਹ ਇੱਦਾਂ ਦਾ ਬਈ ਸੋ ਇਹਨੀ ਸਾਰਾ ਕੁਝ ਦੇਖਿਆ ਵਾ ਔਰ ਇਹਨੀ ਸਾਰੀਆਂ ਪ੍ਰੈਕਟੀਕਲ ਗੱਲਾਂ ਦੱਸੀਆਂ ਤੁਹਾਨੂੰ ਕਿ ਕਿਸ ਤਰ੍ਹਾਂ ਪਾਣੀ ਆਪਣਾ ਜਿਹੜਾ ਨੀਵੇਂ ਪਾਸੇ ਨੂੰ ਜਾਂਦਾ। ਹੁਣ ਸਾਡੀ ਜਿਹੜੀ ਹੈ ਨਾ ਸਿਚੁਏਸ਼ਨ ਦੇਖੋ। ਆਹ ਸਾਡੀ ਪਹਾੜੀ ਦਾ ਪਾਣੀ ਇੱਧਰ ਨੂੰ ਜਾਂਦਾ। ਇਸ ਪਹਾੜੀ ਦਾ ਜਿਹੜਾ ਹੈੱਡ ਆਉਂਦਾ, ਉਹ ਬਲਾਚੌਰ ਸਾਈਡ ਨੂੰ ਜਾਂਦਾ। ਉਸ ਪਹਾੜੀ ਦਾ ਹੈੱਡ ਸਾਡੇ ਵੱਲ ਨੂੰ ਆਉਂਦਾ, ਉਸ ਦਰਿਆ 'ਚ ਪੈਂਦਾ। ਅਸਲ 'ਚ ਕਿਆ ਹੈ, ਇੱਕ ਤਾਂ ਹਿਮਾਚਲ ਦੇ ਵਿੱਚ ਬਾਰਿਸ਼ਾਂ ਜ਼ਿਆਦਾ ਹੋਈਆਂ। ਇੱਕ ਹਿਮਾਚਲ ਨੇ ਜਿਹੜਾ ਹੈ ਨਾ ਸੁਆਂ ਚੈਨਲਾਈਜ਼ ਕਰਤਾ। ਉਹ ਬੰਨ੍ਹ ਕੇ ਪਾਣੀ ਆਉਂਦਾ ਸਾਡਾ। ਸਾਡਾ ਹੁਣ ਖੁੱਲ੍ਹਾ ਹੋ ਗਿਆ। ਇੱਕ ਖੇਤਾਂ 'ਚ ਕੋਠੀਆਂ ਪਾ ਲਈਆਂ ਲੋਕਾਂ ਨੇ, ਜਿੱਦਾਂ ਮਾਸਟਰ ਜੀ ਦੱਸ ਰਹੇ ਤੇ। ਕੋਈ ਮਕਾਨ ਬਣਾ ਲਏ, ਜ਼ਮੀਨਾਂ ਵੰਡ ਹੋ ਕੇ ਘਟ ਗਈਆਂ, ਲੋੜਾਂ ਵੱਧ ਗਈਆਂ। ਸੋ ਕੁਛ ਨੇ ਪਾਪੂਲਰ ਲਾ ਲਏ, ਕੁਛ ਪਾਣੀ ਵੱਝ ਕੇ ਆਉਣ ਲੱਗ ਪਿਆ। ਸੋ ਕੁਛ ਉਹਦੇ ਨਾਲ ਨਾਲ ਨਾ ਕੁਛ ਆਪ ਵੀ ਅਸੀਂ ਕਰੀ ਜਾਂਦੇ ਛੇੜਛਾੜ। ਜੀ। ਕੁਦਰਤ ਆਪਣੀ ਜਿਹੜੀ ਹੈ ਨਾ ਪ੍ਰਕਿਰਤੀ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਮੰਗਦੀ। ਹਾਂ। ਉਹਦੇ ਨਾਲ ਵੀ ਕੁਛ ਕਹਿੰਦੇ ਅਸੀਂ ਬਲਾਸਟ ਕਰ ਕਰਕੇ ਪਹਾੜ ਪੋਲੇ ਕਰਤੇ। ਹਾਂ। ਕੁਛ ਅਸੀਂ ਚੱਕ ਚੱਕ ਕੇ ਕਰਤੇ, ਜੀ। ਰਸਤੇ ਬਦਲ ਦਿੱਤੇ। ਉਹ ਵੀ ਕੁਛ ਕਾਰਨ। ਸੋ ਅਸੀਂ ਕਿਉਂਕਿ ਉੱਚੇ 'ਚ ਰਹਿੰਦੇ ਆਂ, ਜੀ। ਸਾਨੂੰ ਤਾਂ ਇਹੀ ਨਹੀਂ ਪਤਾ ਲੱਗਦਾ ਬਾਰਿਸ਼ ਹੋ ਕੇ ਹਟੀ, ਇੱਥੇ ਪਾਣੀ ਨਹੀਂ ਹੁੰਦਾ।
ਚਾਹ ਦੇਖ ਲੈ ਜੇ ਹੋਰ ਨਹੀਂ ਹੈ ਤਾਂ ਹੋਰ ਲਿਆ।
ਸੋ ਪਹਿਲਾਂ ਵੀ ਜਿਹੜੇ ਪਾਣੀ ਤਾਂ ਆਉਂਦੇ ਹੁੰਦੇ ਤੇ, ਲੇਕਿਨ ਹੁਣ ਇਹ ਹੈ ਵੀ ਪਾਣੀ ਨੂੰ ਰਸਤੇ ਹੀ ਨਹੀਂ ਰਹੇ।
ਹਾਂ, ਦੇਖੋ ਜੀ, ਬਹੁਤ ਵੱਡੀ ਗੱਲ ਕਹੀ ਹੈ ਜੀ ਰਾਣਾ ਸਾਹਿਬ ਨੇ ਕਿ ਪਾਣੀ ਤਾਂ ਪਹਿਲਾਂ ਵੀ ਆਉਂਦੇ ਹੁੰਦੇ ਸੀ, ਮੀਂਹ, ਬਰਸਾਤ, ਵਰਖਾ ਪਹਿਲਾਂ ਵੀ ਆਉਂਦੀ ਸੀ, ਪਰ ਹੁਣ ਰਸਤੇ ਨਹੀਂ ਰਹੇ। ਦੇਖੋ, ਆਹ ਹੈ ਅਸਲ ਗੱਲ। ਜ਼ਰੂਰ ਕਰਿਓ ਕਮੈਂਟ ਜੀ, ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਦੇ ਲਈ ਕੀ ਹਾਲਾਤ ਬਣੇ, ਜਿਸ ਤਰ੍ਹਾਂ ਦੇ ਵੀ ਹਾਲਾਤ ਬਣੇ, ਇਹਦੇ ਲਈ ਕਿਵੇਂ, ਕੌਣ-ਕੌਣ ਜ਼ਿੰਮੇਵਾਰ ਹੈ ਜੀ।